ਫਿਰ ਆ ਗਏ ਰਾੜਾ ਸਾਹਿਬ ਦੀ ਧਰਤੀ ਤੇ ਸ਼੍ਰੀਮਾਨ ਮਹਾਰਾਜ, ਤੇ ਇੱਧਰੋਂ ਚਲੇ ਗਏ ਸਾਡੇ ਬਾਪੂ ਜੀ ਜਥੇਦਾਰ ਬਾਬਾ ਪ੍ਰੇਮ ਸਿੰਘ ਜੀ ਦਵਲਾਣ ਵਾਲੇ, ਦਾਸ ਦੇ ਦਾਦਾ ਜੀ। ਰਲ ਕੇ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਬਾਪੂ ਜੀ ਦੀ ਡਿਊਟੀ ਲੰਗਰਾਂ ਵਾਲੇ ਪਾਸੇ ਲੱਗ ਗਈ ਔਰ ਡੰਗਰਾਂ ਪਸ਼ੂਆਂ ਵੱਲ ਲੱਗ ਗਈ, ਮੱਝਾਂ ਬਹੁਤ ਸੀ। ਔਰ ਇੱਧਰ ਸ਼੍ਰੀਮਾਨ ਮਹਾਰਾਜ ਦੀ ਡਿਊਟੀ ਲੱਗ ਗਈ ਵੱਡੇ ਸੰਤ ਜੀ ਮਹਾਰਾਜ ਦੇ ਬਾਗ ਬਗੀਚੇ ਸਵਾਰਨ ਦੀ, ਕੱਲੇ ਕੱਲੇ ਫੁੱਲ ਨੂੰ ਚੈੱਕ ਕਰਨਾ। ਮਹਾਰਾਜ ਨੂੰ ਫੁੱਲਾਂ ਨਾਲ ਬਾਬਾ ਜੀ ਬਹੁਤ ਪਿਆਰ ਸੀ, ਬਹੁਤ ਮੁਹੱਬਤ। ਜਿਸ ਕਿਸੇ ਕੰਟਰੀ 'ਚ ਜਾਂਦੇ, ਉੱਥੋਂ ਤਰ੍ਹਾਂ ਤਰ੍ਹਾਂ ਦੇ ਸੋਹਣੇ ਸੋਹਣੇ ਫੁੱਲਾਂ ਦੇ ਬੂਟੇ, ਪੌਦੇ, ਪਲਾਂਟ ਲੈ ਕੇ ਆਉਂਦੇ। ਔਰ ਤੁਸੀਂ ਰਾੜਾ ਸਾਹਿਬ ਦੇਖੋਗੇ, ਅੱਜ ਇਹ ਜਿਹੜੇ ਹੁੰਦੇ ਹਨ ਨਰਸਰੀਆਂ ਵਾਲੇ, ਇਹ ਅੱਜ ਪਿਉਂਦ ਚਾੜ੍ਹ ਚਾੜ੍ਹ ਕੇ, ਚੇਂਜ ਕਰ ਕਰਕੇ ਦਰਖਤ ਪੈਦਾ ਕਰਦੇ ਨੇ। ਸਾਡੇ ਮਹਾਂਪੁਰਸ਼ਾਂ ਨੇ ਅੱਜ ਤੋਂ 70, 80, 90 ਸਾਲ ਪਹਿਲਾਂ ਹੀ ਤਿਆਰ ਕੀਤੇ ਹੋਏ ਸੀ।